ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਮੇਰੇ YouTube channel ਤੇ Facebook page ਪੰਜਾਬੀ ਵਾਲੇ ਭੈਣ ਜੀ ਤੇ ਤੁਹਾਡਾ ਸਾਰਿਆਂ ਦਾ। ਇਸ ਚੈਨਲ ਤੇ ਮੈਂ ਤੁਹਾਨੂੰ ਪੰਜਾਬੀ ਜਨਰਲ ਨੌਲੇਜ, ਕਰੰਟ ਅਫੇਅਰ ਤੇ ਸਿਵਿਕਸ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਦੇ ਰਹੀ ਹਾਂ। ਅੱਜ ਦੀ ਵੀਡੀਓ ਪੰਜਾਬੀ ਸੱਭਿਆਚਾਰ ਤੇ ਵਿਸ਼ਾ ਹੈ ਜੀ ਵਿਆਹ ਦੀਆਂ ਕਿਸਮਾਂ, ਜੋ ਖਾਸ ਤੌਰ ਤੇ ਮਾਸਟਰ ਕੈਡਰ ਤੇ ETT paper 2 ਦੇ ਵਿੱਚ ਇਸ ਵਿਸ਼ੇ ਨਾਲ ਸੰਬੰਧਿਤ ਪ੍ਰਸ਼ਨ ਪੁੱਛੇ ਜਾਂਦੇ ਨੇ। ਸੋ ਵਿਆਹ ਪਰਿਵਾਰ ਸਮਾਜ ਦੀ ਮੁੱਢਲੀ ਇਕਾਈ ਹੈ। ਪਰਿਵਾਰ ਦੀ ਨਿਰੰਤਰ ਹੋਂਦ ਰੱਖਣ ਲਈ ਵਿਆਹ ਬਹੁਤ ਜ਼ਰੂਰੀ ਹੈ। ਸਮਾਜ ਪਰਿਵਾਰਾਂ ਤੋਂ ਬਣਦਾ ਹੈ ਤੇ ਸਮਾਜ ਦੀ ਸਭ ਤੋਂ ਮੁੱਢਲੀ ਇਕਾਈ ਹੀ ਪਰਿਵਾਰ ਹੁੰਦਾ ਹੈ। ਪੰਜਾਬ ਵਿੱਚ ਵਿਆਹ ਦੀਆਂ ਬਹੁਤ ਵੰਨਗੀਆਂ ਮਿਲਦੀਆਂ ਹਨ। ਇਹਨਾਂ ਪਰਿਵਾਰਿਕ ਵੰਨਗੀਆਂ ਤੋਂ ਇਹ ਸਾਬਿਤ ਹੁੰਦਾ ਹੈ ਕਿ ਪੰਜਾਬੀ ਸੱਭਿਆਚਾਰ ਦੀ ਪਰੰਪਰਾ ਗੁਆਂਢੀ ਸੱਭਿਆਚਾਰ ਤੋਂ ਵੱਖਰੀ ਹੈ। ਪੁਰਾਣੇ ਸਮੇਂ 'ਚ ਪੰਜਾਬ 'ਚ ਵਿਆਹ ਦੀਆਂ ਕਈ ਵੰਨਗੀਆਂ ਮਿਲਦੀਆਂ ਸਨ ਤੇ ਸਾਡਾ ਜੋ ਪੰਜਾਬੀ ਸੱਭਿਆਚਾਰ ਹੈ, ਉਸ ਦੀ ਪਰੰਪਰਾ ਸਾਡੇ ਗੁਆਂਢੀ ਸੱਭਿਆਚਾਰ ਤੋਂ ਕਾਫੀ ਭਿੰਨ ਹੈ। ਸੋ ਪਹਿਲਾ ਹੈ ਜੀ ਪੁੰਨ ਦਾ ਵਿਆਹ। ਇੱਜ਼ਤਦਾਰ ਘਰਾਣੇ ਪੁੰਨ ਦਾ ਵਿਆਹ ਹੀ ਕਰਾਉਂਦੇ ਹਨ। ਇਸ ਵਿੱਚ ਕੰਨਿਆਦਾਨ ਕੀਤਾ ਜਾਂਦਾ ਹੈ। ਵਿਆਹ ਵੇਲੇ ਗੋਤਾਂ ਦਾ ਖਾਸ ਧਿਆਨ ਰੱਖਿਆ ਜਾਂਦਾ ਹੈ। ਪੁੰਨ ਦਾ ਵਿਆਹ ਜਿਹੜਾ ਹੈ, ਇਸ ਵਿੱਚ ਕੁੜੀ ਦਾ ਪਿਤਾ ਉਸ ਦਾ ਕੰਨਿਆਦਾਨ ਕਰਦਾ ਹੈ। ਸਮਾਨ ਗੋਤਾਂ ਵਿੱਚ ਵਿਆਹ ਨਹੀਂ ਹੁੰਦੇ। ਇਸ ਬਾਰੇ ਭਿੰਨ-ਭਿੰਨ ਜਾਤੀਆਂ ਵਿੱਚ ਵੱਖੋ ਵੱਖਰੇ ਢੰਗ ਹਨ। ਪੰਜਾਬ ਦੇ ਜੱਟ ਕਬੀਲੇ ਵਿੱਚ ਮਾਤਾ ਤੇ ਪਿਤਾ ਦੀ ਗੋਤ ਨੂੰ ਹੀ ਛੱਡਿਆ ਜਾਂਦਾ ਹੈ। ਇੱਕੋ ਜਿਹੀਆਂ ਗੋਤਾਂ, ਸਮਾਨ ਗੋਤਾਂ ਵਿੱਚ ਵਿਆਹ ਨਹੀਂ ਹੁੰਦੇ। ਪੰਜਾਬ ਦੇ ਜੱਟ ਕਬੀਲੇ ਵਿੱਚ ਮਾਤਾ ਤੇ ਪਿਤਾ ਦੀ ਗੋਤ ਮੁੰਡੇ ਤੇ ਕੁੜੀ ਦਾ ਰਿਸ਼ਤਾ ਕਰਨ ਸਮੇਂ ਛੱਡ ਦਿੱਤੀ ਜਾਂਦੀ ਹੈ। ਕਈ ਜਾਤੀਆਂ ਵਿੱਚ ਚਾਰ ਗੋਤ ਛੱਡੇ ਜਾਂਦੇ ਹਨ। ਮਾਤਾ, ਪਿਤਾ, ਨਾਨਾ, ਨਾਨੀ, ਦਾਦਾ, ਦਾਦੀ ਆਦਿ ਦੇ ਗੋਤ ਸਾਂਝੇ ਨਹੀਂ ਹੋਣੇ ਚਾਹੀਦੇ। ਵਿਆਹ ਸਮਾਨ ਜਾਤਾਂ 'ਚ ਨਹੀਂ ਕੀਤੇ ਜਾਂਦੇ। ਕਈਆਂ 'ਚ ਸਿਰਫ ਮਾਂ-ਬਾਪ ਦੀ ਗੋਤ ਛੱਡੀ ਜਾਂਦੀ ਹੈ ਤੇ ਕਈਆਂ 'ਚ ਜਿਹੜੀਆਂ ਹੈ ਚਾਰ ਗੋਤਾਂ ਛੱਡੀਆਂ ਜਾਂਦੀਆਂ ਹਨ। ਰਿਸ਼ਤੇ ਪਿੰਡੋਂ ਬਾਹਰ ਹੁੰਦੇ ਹਨ। ਪੁੰਨ ਦੇ ਵਿਆਹ ਨੂੰ ਸਭ ਤੋਂ ਉੱਤਮ ਮੰਨਿਆ ਜਾਂਦਾ ਹੈ। ਪੁੰਨ ਦਾ ਵਿਆਹ, ਜਿਸ ਵਿੱਚ ਲੜਕੀ ਦਾ ਬਾਪ, ਕੁੜੀ ਦਾ ਪਿਤਾ ਉਸ ਦਾ ਕੰਨਿਆਦਾਨ ਕਰਦਾ ਹੈ, ਸਭ ਤੋਂ ਉੱਤਮ ਕਿਸਮ ਦਾ ਵਿਆਹ ਮੰਨਿਆ ਜਾਂਦਾ ਹੈ। ਤੇ ਪਹਿਲਾਂ ਰਿਸ਼ਤੇ ਜਿਹੜੇ ਸੀ ਉਹ ਪਿੰਡੋਂ ਬਾਹਰ ਹੀ ਕੀਤੇ ਜਾਂਦੇ ਸਨ। ਵੱਟੇ ਦਾ ਵਿਆਹ।
ਪੰਜਾਬ ਵਿੱਚ ਵੱਟੇ ਦਾ ਵਿਆਹ ਕੁੜੀਆਂ ਦੀ ਘਾਟ ਕਾਰਨ ਪ੍ਰਚਲਿਤ ਹੋਇਆ। ਇਹ ਵਿਆਹ ਉਹੀ ਲੋਕ ਕਰਦੇ ਹਨ ਜਿਨ੍ਹਾਂ ਦੀ ਆਰਥਿਕ ਹਾਲਤ ਭੈੜੀ ਹੁੰਦੀ ਹੈ। ਵੱਟੇ ਦਾ ਵਿਆਹ ਪ੍ਰਚਲਿਤ ਹੋਣ ਦਾ ਕਾਰਨ ਕੁੜੀਆਂ ਦੀ ਘਾਟ ਹੋਣਾ ਤੇ ਆਰਥਿਕ ਹਾਲਾਤਾਂ ਤੋਂ ਤੰਗ ਲੋਕ ਜਾਂ ਜਿਨ੍ਹਾਂ ਦੀ ਆਰਥਿਕ ਹਾਲਤ ਸਹੀ ਨਹੀਂ ਹੁੰਦੀ, ਉਹੀ ਇਹ ਵਿਆਹ ਕਰਦੇ ਹਨ। ਚੰਗੀ ਆਰਥਿਕ ਹਾਲਤ ਨਾ ਹੋਣ ਕਾਰਨ ਪੁੰਨ ਦਾ ਵਿਆਹ ਨਹੀਂ ਹੋ ਸਕਦਾ, ਨਾ ਹੀ ਮੁੱਲ ਦਾ ਵਿਆਹ ਹੋ ਸਕਦਾ ਹੈ। ਪਰਿਵਾਰ ਦੀ ਹੋਂਦ ਕਾਇਮ ਰੱਖਣ ਲਈ ਵਿਆਹ ਬਹੁਤ ਜ਼ਰੂਰੀ ਹੈ। ਇਸ ਲਈ ਅਜਿਹੀ ਸਥਿਤੀ ਵਿੱਚ ਲੋਕੀ ਵੱਟੇ ਦਾ ਵਿਆਹ ਕਰਦੇ ਹਨ। ਜਿਨ੍ਹਾਂ ਲੋਕਾਂ ਦੀ ਆਰਥਿਕ ਹਾਲਤ ਚੰਗੀ ਨਹੀਂ ਹੈ, ਉਹ ਨਾ ਤਾਂ ਮੁੱਲ ਦਾ ਵਿਆਹ ਕਰ ਸਕਦੇ ਨੇ, ਨਾ ਹੀ ਪੁੰਨ ਦਾ, ਤਾਂ ਉਹ ਵੱਟੇ ਦਾ ਵਿਆਹ ਕਰਦੇ ਹਨ। ਆਪਣੀ ਧੀ ਕਿਸੇ ਦੇ ਮੁੰਡੇ ਨੂੰ ਵਿਆਹ ਦਿੱਤੀ ਜਾਂਦੀ ਹੈ ਤੇ ਉਸ ਦੀ ਧੀ ਆਪਣੇ ਮੁੰਡੇ ਨੂੰ ਵਿਆਹ ਲਈ ਜਾਂਦੀ ਹੈ। ਇਸ ਨੂੰ ਸਿੱਧਾ ਵੱਟਾ ਕਹਿੰਦੇ ਹਨ। ਤੇ ਪੰਜਾਬ ਵਿੱਚ ਕੰਬੋਜ ਬਰਾਦਰੀ ਦੇ ਵਿੱਚ ਅਜੇ ਵੀ ਜਿਹੜਾ ਹੈ ਵੱਟੇ ਦਾ ਵਿਆਹ ਕੀਤਾ ਜਾਂਦਾ ਹੈ। ਮੁੱਲ ਦਾ ਵਿਆਹ। ਮੁੱਲ ਦੇ ਵਿਆਹ ਵਿੱਚ ਮੁੰਡੇ ਦਾ ਬਾਪ ਕੁੜੀ ਦਾ ਸੌਦਾ ਕਰਕੇ ਆਉਂਦਾ ਹੈ। ਇਹ ਸੌਦਾ ਕਿਸੇ ਨਾਈ ਜਾਂ ਵਿਚੋਲੇ ਰਾਹੀਂ ਕੀਤਾ ਜਾਂਦਾ ਹੈ। ਮੁੱਲ ਦੇ ਵਿਆਹ ਵਿੱਚ ਮੁੰਡੇ ਲਈ ਕੁੜੀ ਪੈਸੇ ਦੇ ਕੇ ਵਿਆਹੀ ਜਾਂਦੀ ਹੈ ਤੇ ਇਹ ਸੌਦਾ ਕਿਸੇ ਨਾਈ ਜਾਂ ਵਿਚੋਲੇ ਰਾਹੀਂ ਹੀ ਕੀਤਾ ਜਾਂਦਾ ਹੈ। ਮੁੱਲ ਦਾ ਵਿਆਹ ਬ੍ਰਾਹਮਣ ਤੇ ਖੱਤਰੀਆਂ ਤੋਂ ਇਲਾਵਾ ਪੰਜਾਬ ਦੀਆਂ ਬਾਕੀ ਸਾਰੀਆਂ ਜਾਤਾਂ ਵਿੱਚ ਪ੍ਰਚਲਿਤ ਹੈ। ਰਾਜਪੂਤ ਕੁੜੀ ਨੂੰ ਪਾਲਦੇ ਹੀ ਇਸ ਕਰਕੇ ਹਨ ਤਾਂ ਜੋ ਕੁੜੀ ਦਾ ਮੁੱਲ ਦਾ ਵਿਆਹ ਕਰ ਸਕਣ, ਕਿ ਮੁੰਡੇ ਵਾਲਿਆਂ ਕੋਲੋਂ ਕੁੜੀ ਦਾ ਮੁੱਲ ਲੈ ਸਕਣ। ਰਾਜਪੂਤ ਘਰਾਣੇ ਕੁੜੀ ਨੂੰ ਇਸੇ ਕਰਕੇ ਪਾਲਦੇ ਹਨ। ਰਾਜਪੂਤ ਤਾਂ ਜਿੰਨੇ ਸਾਲਾਂ ਦੀ ਕੁੜੀ ਹੋਵੇ, ਓਨੇ 100 ਰੁਪਏ ਮੁੱਲ ਪਾਉਂਦੇ ਹਨ। ਕੁੜੀ ਦਾ ਮੁੱਲ ਗੁਪਤ ਰੂਪ ਵਿੱਚ ਚੱਲਦਾ ਹੈ। ਵਿਆਹ ਮੁਕਲਾਵਾ ਪੁੰਨ ਦੇ ਦਾਨ ਦੀ ਤਰ੍ਹਾਂ ਹੁੰਦਾ ਹੈ। ਮੁੱਲ ਦੇ ਵਿਆਹ ਵਿੱਚ ਕੁੜੀ ਦਾ ਜਿਹੜਾ ਮੁੱਲ ਹੈ, ਉਹ ਗੁਪਤ ਰੂਪ ਵਿੱਚ ਕੀਤਾ ਜਾਂਦਾ ਹੈ ਤੇ ਇਹ ਸੌਦਾ ਨਾਈ ਜਾਂ ਵਿਚੋਲੇ ਦੁਆਰਾ ਕੀਤਾ ਜਾਂਦਾ ਹੈ। ਪਰ ਹੁਣ ਵੱਟੇ ਜਾਂ ਮੁੱਲ ਦੇ ਵਿਆਹ ਦਾ ਰਿਵਾਜ ਘਟ ਗਿਆ ਹੈ। ਹੁਣ ਦੇ ਸਮੇਂ ਤਾਂ ਉਲਟਾ ਮੁੰਡੇ ਦਾ ਮੁੱਲ ਲਿਆ ਜਾਂਦਾ ਹੈ। ਬਾਣੀਏ ਲੋਕ ਤਾਂ ਮੁੰਡੇ ਦੀ ਪੜ੍ਹਾਈ ਲਿਖਾਈ ਦਾ ਖਰਚਾ ਵੀ ਕੁੜੀ ਵਾਲਿਆਂ ਪਾਸੋਂ ਲੈਂਦੇ ਹਨ। ਭਾਵ ਹੁਣ ਆਧੁਨਿਕ ਸਮਾਜ 'ਚ ਬੱਚਿਆਂ ਦੇ ਪੜ੍ਹ ਲਿਖ ਜਾਣ ਕਾਰਨ ਵੱਟੇ ਜਾਂ ਮੁੱਲ ਦਾ ਵਿਆਹ ਜਿਹੜਾ ਹੈ, ਇਸ ਦਾ ਰਿਵਾਜ ਬਹੁਤ ਹੀ ਘੱਟ ਗਿਆ ਹੈ।
ਕਰੇਵਾਂ ਵਿਆਹ ਦੀ ਇਹ ਪ੍ਰਥਾ ਪੰਜਾਬ ਦੇ ਜੱਟਾਂ ਤੇ ਹਰਿਆਣਾ ਦੇ ਜੱਟਾਂ ਵਿੱਚ ਬਹੁਤ ਜ਼ਿਆਦਾ ਹੈ। ਇਸ ਵਿੱਚ ਔਰਤ ਪੈਸੇ ਦੇ ਕੇ ਲਿਆਂਦੀ ਜਾਂਦੀ ਹੈ। ਕਿਹੜੇ ਘਰਾਂ ਵਿੱਚ? ਜਿਸ ਘਰ ਵਿੱਚ ਕੋਈ ਪੁੰਨ ਦਾ ਸਾਕ ਨਾ ਜੁੜੇ, ਭਾਵ ਜਿਸ ਘਰ ਵਿੱਚ ਕੋਈ ਸਾਕ ਕਰਕੇ ਖੁਸ਼ ਨਹੀਂ, ਆਪਣੀ ਧੀ ਦੇ ਕੇ ਖੁਸ਼ ਨਹੀਂ ਹੁੰਦਾ, ਉੱਥੇ ਮੁੱਲ ਦੀ ਤੀਵੀਂ ਲੈ ਕੇ ਆਈ ਜਾਂਦੀ ਹੈ, ਜਾਂ ਵੱਡੀ ਉਮਰ ਹੋ ਜਾਣ ਕਾਰਨ ਸਾਕ ਨਾ ਹੁੰਦਾ ਹੋਵੇ, ਜਾਂ ਪਹਿਲੀ ਔਰਤ ਮਰ ਗਈ ਹੋਵੇ, ਤਾਂ ਅਜਿਹੇ ਲੋਕੀ ਕਰੇਵਾ ਵਿਆਹ ਕਰਾਉਂਦੇ ਹਨ। ਕੁਛ ਹੀ ਕਾਰਨ ਨੇ ਜਿਸ ਕਰਕੇ ਕਰੇਵਾ ਵਿਆਹ ਕਰਾਇਆ ਜਾਂਦਾ ਹੈ। ਬ੍ਰਾਹਮਣਾਂ ਤੇ ਖੱਤਰੀਆਂ ਦੇ ਵਿੱਚ ਇਸ ਤਰ੍ਹਾਂ ਦੇ ਵਿਆਹ ਦੀ ਕੋਈ ਪ੍ਰਥਾ ਨਹੀਂ ਹੈ। ਕਰੇਵਾ ਕਰਨਾ ਰਾਜਪੂਤਾਂ ਦੀ ਖਾਸੀਅਤ ਹੈ। ਜਿਵੇਂ ਮੁੱਲ ਦਾ ਵਿਆਹ ਕੀਤਾ ਜਾਂਦਾ ਹੈ, ਉਸੇ ਤਰ੍ਹਾਂ ਕਰੇਵਾ ਵਿਆਹ ਕਰਨਾ ਵੀ ਰਾਜਪੂਤਾਂ ਦੀ ਖਾਸੀਅਤ ਹੈ। ਅਗਲੀ ਜੋ ਵਿਆਹ ਦੀ ਕਿਸਮ ਹੈ, ਉਹ ਹੈ ਜੀ ਚਾਦਰ ਪਾਉਣੀ। ਇਸ ਵਿਆਹ ਦਾ ਮੁੱਖ ਉਦੇਸ਼ ਵਿਧਵਾ ਨੂੰ ਢੋਈ ਦੇਣਾ ਹੈ। ਜਦੋਂ ਕਿਸੇ ਜਵਾਨ ਔਰਤ ਦਾ ਪਤੀ ਮਰ ਗਿਆ ਹੋਵੇ ਤਾਂ ਉਸ ਨੂੰ ਆਮ ਤੌਰ ਤੇ ਪਤੀ ਦੇ ਛੋਟੇ ਭਰਾ ਦੇ ਘਰ ਬਿਠਾਇਆ ਜਾਂਦਾ ਹੈ। ਚਾਦਰ ਪਾਉਣੀ ਇਸ ਤਰ੍ਹਾਂ ਦੇ ਵਿਆਹ ਦਾ ਮੁੱਖ ਉਦੇਸ਼ ਜੋ ਹੈ, ਉਹ ਵਿਧਵਾ ਔਰਤ ਨੂੰ ਸਹਾਰਾ ਦੇਣਾ, ਢੋਈ ਦੇਣਾ ਹੁੰਦਾ ਹੈ। ਇਸ ਵਿਆਹ ਦੀ ਰਸਮ ਇਸ ਤਰ੍ਹਾਂ ਹੁੰਦੀ ਹੈ ਕਿ ਘਰ ਵਿੱਚ ਭਾਈਚਾਰਾ ਜਾਂ ਪੰਚਾਇਤ ਸੱਦ ਕੇ ਸੰਬੰਧਿਤ ਵਿਅਕਤੀ ਆਪਣੀ ਚਾਦਰ ਵਿਧਵਾ ਦੇ ਸਿਰ ਉੱਤੇ ਪਾ ਦਿੰਦਾ ਹੈ। ਇਹ ਰਸਮ ਭਾਈਚਾਰੇ ਜਾਂ ਪੰਚਾਇਤ ਦੀ ਹਜ਼ੂਰੀ ਵਿੱਚ ਕੀਤੀ ਜਾਂਦੀ ਹੈ ਤੇ ਸੰਬੰਧਿਤ ਵਿਅਕਤੀ ਆਪਣੀ ਚਾਦਰ ਉਸ ਇਸਤਰੀ ਤੇ ਪਾ ਦਿੰਦਾ ਹੈ ਤੇ ਉਸ ਦੀ ਬਾਂਹ ਨੂੰ ਚੂੜੀ ਚੜ੍ਹਾ ਦਿੰਦਾ ਹੈ। ਇਸ ਸਮੇਂ ਪੰਡਤ ਜਾਂ ਭਾਈ ਅਰਦਾਸ ਕਰਦੇ ਹਨ। ਇਸ ਪਿੱਛੋਂ ਪਤੀ ਚਾਦਰ ਲਾਹ ਲੈਂਦਾ ਹੈ। ਜੋ ਚਾਦਰ ਪਹਿਲਾਂ ਇਸਤਰੀ ਤੇ ਦਿੱਤੀ ਜਾਂਦੀ ਹੈ, ਉਸ ਨੂੰ ਲਾਹ ਦਿੰਦਾ ਹੈ ਤੇ ਵਿਆਹ ਸੰਪੂਰਨ ਹੋ ਜਾਂਦਾ ਹੈ। ਇਸ ਵਿਆਹ ਨੂੰ ਚਾਦਰ ਪਾਉਣ ਦੀ ਰਸਮ ਕਿਹਾ ਜਾਂਦਾ ਹੈ। ਇਸ ਤਰ੍ਹਾਂ ਦੇ ਵਿਆਹ ਤੇ ਕੋਈ ਖਰਚਾ ਨਹੀਂ ਹੁੰਦਾ। ਅਜਿਹੇ ਵਿਆਹ ਤੋਂ ਉਤਪੰਨ ਹੋਈ ਸੰਤਾਨ ਜਾਇਜ਼ ਸਮਝੀ ਜਾਂਦੀ ਹੈ ਤੇ ਉਹ ਜਾਇਦਾਦ ਦੀ ਮਾਲਕ ਹੁੰਦੀ ਹੈ। ਚਾਦਰ ਪਾਉਣੀ ਇਸ ਤਰ੍ਹਾਂ ਦੇ ਵਿਆਹ ਤੋਂ ਉਤਪੰਨ ਸੰਤਾਨ ਸਮਾਜ ਵਿੱਚ ਜਾਇਜ਼ ਸਮਝੀ ਜਾਂਦੀ ਹੈ ਤੇ ਉਹ ਆਪਣੇ ਪਿਤਾ ਦੇ ਜਾਇਦਾਦ ਦੀ ਹੱਕਦਾਰ ਹੁੰਦੀ ਹੈ।
ਸੋ ਇਸ ਤਰ੍ਹਾਂ ਅੱਜ ਦੀ ਵੀਡੀਓ ਦੇ ਵਿੱਚ ਵਿਆਹ ਦੀ ਇੱਕ ਪਰੰਪਰਾ ਜੋ ਸਦੀਆਂ ਤੋਂ ਚੱਲੀ ਆ ਰਹੀ ਹੈ, ਉਸ ਦੇ ਬਾਰੇ ਮੈਂ ਜਾਣਕਾਰੀ ਦਿੱਤੀ ਕਿ ਵਿਆਹ ਕਿੰਨੀ ਤਰ੍ਹਾਂ ਦੇ ਹੁੰਦੇ ਹਨ। ਹੋਰ ਇਸ ਤਰ੍ਹਾਂ ਦੀਆਂ ਜਾਣਕਾਰੀਆਂ ਪ੍ਰਾਪਤ ਕਰਨ ਲਈ ਮੇਰੇ YouTube channel ਪੰਜਾਬੀ ਵਾਲੇ ਭੈਣ ਜੀ ਨੂੰ ਸਬਸਕ੍ਰਾਈਬ ਕਰ ਜਨਰਲ ਨੌਲੇਜ, ਕਰੰਟ ਅਫੇਅਰ, ਪੰਜਾਬੀ ਤੇ ਸਿਵਿਕਸ ਵਿਸ਼ੇ ਨਾਲ ਸੰਬੰਧਿਤ ਮਹੱਤਵਪੂਰਨ ਜਾਣਕਾਰੀਆਂ ਪ੍ਰਾਪਤ ਕਰੋ ਜੀ। ਇਸ ਤੋਂ ਇਲਾਵਾ YouTube ਤੇ ਮੇਰਾ, Facebook ਤੇ ਮੇਰਾ ਇੱਕ ਪੇਜ ਪੰਜਾਬੀ ਵਾਲੇ ਭੈਣ ਜੀ ਦੇ ਨਾਮ ਤੇ ਚੱਲ ਰਿਹਾ ਹੈ। ਮੇਰੇ ਉਸ ਪੇਜ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ ਜੀ। ਧੰਨਵਾਦ।